ਸਾਡਾ ਕਾਲਾ ਗੂੰਦ ਕੈਪਸੂਲ ਹੈ, ਤੇਲ ਹੈ, ਇਹ ਆਮ ਮਤਲਬ ਲੋਕੀ ਲੈ ਲੈਂਦੇ ਆ ਕਿਉਂਕਿ ਉਹਨਾਂ ਨੂੰ ਪਤਾ ਵੀ ਇਹ ਖਾਇਆ ਤੇ ਆਪਰੇਸ਼ਨ ਤੋਂ ਬੰਦੇ ਨੂੰ ਬਚਾਇਆ। ਜਿਹੜਾ ਲਾ ਕੇ ਰਾਤ ਨੂੰ ਸੌਂਦੇ ਆ ਪੂਰਾ, ਤੇ ਬਜ਼ੁਰਗ ਸਵੇਰੇ ਜਦ ਉੱਠਦਾ, ਜਾਂ ਬਜ਼ੁਰਗ ਕੀ ਕੋਈ ਵੀ ਜਿਹਦੇ ਗੋਡੇ ਦੁਖਦੇ ਆ, ਉਹ ਜਦੋਂ ਸਵੇਰੇ ਉੱਠਦਾ ਸੀ ਐਂ ਉੱਠਦਾ ਸੀ
ਕੋਈ ਵੀ। ਹੂੰ ਹੂੰ
ਹਾਂਜੀ।
ਫੜ ਫੜ ਕੇ।
ਹੂੰ ਹੂੰ ਵੀ ਡਾਇਰੈਕਟ।
ਅੱਜ ਉਹ ਦੇਖਦਾ ਫੜਨ ਦੀ ਲੋੜ ਹੀ ਨਹੀਂ ਪਈ, ਓਕੇ ਆ। ਉਹ ਜਦੇ ਕਹਿੰਦਾ thank you Goyal ਸਾਹਿਬ। ਔਰ ਅਸੀਂ ਦੇਖਿਆ ਕਿ ਜਿਹੜੇ ਲੋਕਾਂ ਨੂੰ ਐਂ ਕਿਹਾ ਗਿਆ ਨਾ ਵੀ ਅੱਜ ਇਹ ਆਪਰੇਸ਼ਨ ਹੋਊਗਾ, ਹੁਣ ਇਹ ਕਰਾ ਯਾਰ, ਦੇਰ ਨਾਲ ਆ, ਔਖਾ ਹੋ ਜੂ ਕੰਮ।
ਜੀ। ਹਾਂਜੀ। ਉਹ ਵੀ ਖਤਮ ਹੈ ਗਿਆ।
ਹਾਂ, ਉਹਨੇ ਜੇ ਸਾਡੇ ਇਹ ਟਰੀਟਮੈਂਟ ਨੂੰ 6 ਮਹੀਨੇ ਕਰ ਲਿਆ ਨਾ ਜੀ ਲਗਾਤਾਰ, ਓਕੇ,
ਹਾਂਜੀ, ਤੇ ਪਰ ਫਰਕ ਪੈਣਾ ਜਦੋਂ ਤੋਂ ਸ਼ੁਰੂ ਕਰਦਾ ਉਦੋਂ ਤੋਂ ਹੀ ਹੋ ਜਾਂਦਾ।
ਉਹ ਪਹਿਲੇ ਦੂਜੇ ਹਫ਼ਤੇ। ਸਾਡਾ ਕਾਲਾ ਗੂੰਦ ਕੈਪਸੂਲ ਹੈ, ਤੇਲ ਹੈ, ਇਹ ਆਮ ਮਤਲਬ ਲੋਕੀ ਲੈ ਲੈਂਦੇ ਆ ਕਿਉਂਕਿ ਉਹਨਾਂ ਨੂੰ ਪਤਾ ਵੀ ਇਹ ਖਾਇਆ ਤੇ ਆਪਰੇਸ਼ਨ ਤੋਂ ਬੰਦੇ ਨੂੰ ਬਚਾਇਆ ਗੋਡਿਆਂ ਦਾ।
ਹੂੰ ਹੂੰ। ਇਹ ਅੱਛਾ, ਗੋਡਿਆਂ ਦੇ ਮੈਂ ਵੀਡੀਓ ਵੀ ਵੇਖਿਆ ਸੀਗਾ ਤੁਹਾਡਾ ਵੀ ਜੇ ਕਿਸੇ ਦੇ ਗੋਡੇ ਖਰਾਬ ਆ ਮੰਨ ਲਓ, ਹਨਾ, ਤੇ ਤੁਸੀਂ ਆਂਦੇ ਵੀ ਕੋਈ ਆਪਰੇਟ ਦੀ ਲੋੜ ਨਹੀਂ ਆ, ਕੁਛ ਨਹੀਂ ਆ, ਵੀ ਆਪਣੇ ਇਹਦੇ ਨਾਲ ਪ੍ਰੋਡਕਟ ਜਿਹੜਾ ਕੋਈ ਦਵਾਈ ਇਹਦੇ ਨਾਲ ਉਹ ਕਾਇਮ ਹੋ ਜਾਂਦਾ ਬੰਦਾ।
ਹੂੰ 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 ਕਿ ਸਾਡੇ ਗੋਡੇ ਦੇ ਵਿੱਚ ਨਾ ਜਿਹੜਾ ਕਾਰਟੀਲੇਜ ਆ, ਜਿਹਨੂੰ ਅਸੀਂ ਕਹਿੰਦੇ ਹਾਂ ਕਿ ਗਰੀਸ ਕਹਿ ਲੈਂਦੇ ਹਾਂ ਪੰਜਾਬੀ 'ਚ, ਇਹਨੂੰ ਸਾਈਨੋਵਲ ਫਲੂਇਡ ਹੈ, ਉਹ ਸੁੱਕ ਜਾਂਦਾ, ਇਹ ਕਦੇ ਮੁੱਕਦਾ ਨਹੀਂ।
ਹਾਂਜੀ।
ਹੂੰ
ਹੁਣ ਕਹਿਣਗੇ ਤੇਰੀ ਗਰੀਸ ਮੁੱਕ ਗਈ, ਉਹ ਵੀ ਇਹ ਜਾਊ ਕਿੱਥੇ, ਨਾ ਲੈਟਰਿਨ ਰਸਤੇ ਨਿਕਲਣੀ ਹੈ, ਨਾ ਬਾਥਰੂਮ ਰਸਤੇ ਨਿਕਲਣੀ, ਇੱਥੇ ਹੀ ਜੰਮਣੀ ਆ।
ਹਾਂਜੀ।
ਹੂੰ।
ਉਹ ਉੱਥੇ ਕਿਸੇ ਦੇ ਨੀਚੇ ਲੱਡੂ ਜਿਹਾ ਬਣ ਜਾਂਦਾ, ਤੁਸੀਂ ਦੇਖਿਓ ਕਿਸੇ ਦੇ ਦੁਖਦੇ ਨੂੰ ਫੜ ਕੇ ਨਾ ਥੱਲੇ ਲੱਡੂ ਜਿਹਾ ਬਣ ਜਾਂਦਾ, ਤੇ ਜਾਂ ਫਿਰ ਉਹ ਸਾਈਡ 'ਤੇ ਟੀਅਰ ਹੋ ਜਾਂਦਾ ਕਈ ਵਾਰੀ, ਤਾਂ ਉਹ ਜੰਮ ਜਾਂਦਾ ਜੀ।
ਹਾਂਜੀ ਹਾਂਜੀ ਹਾਂਜੀ।
ਐਕਸਰੇ ਦੇ ਵਿੱਚ ਅਸੀਂ ਦੇਖਦੇ ਹਾਂ, ਐ ਐਕਸਰੇ ਹੁੰਦਾ, ਇੰਨਾ ਖੁੱਲ੍ਹਾ ਹੁੰਦਾ ਗੋਡਾ
ਹੂੰ
ਜੀ।
ਵਿੱਚੋਂ, ਤੇ ਇਹ ਜਿਹੜਾ ਵਿੱਚ ਹੈ ਫਲੂਇਡ ਹੈ ਪੂਰਾ, ਜਿਹੜਾ ਬਲੈਕ ਆ ਭਰਿਆ ਹੋਇਆ, ਤੇ ਉਹ ਸਾਈਡ 'ਤੇ ਥੋੜ੍ਹੀ ਥੋੜ੍ਹੀ ਵਾਈਟ ਲੇਅਰ ਹੁੰਦੀ ਆ, ਉਹ ਜੰਮ ਜਾਂਦਾ ਉਹਨਾਂ ਕੁ।
ਹਾਂਜੀ।
ਉਹ ਜੰਮਣ ਕਰਕੇ ਉਹਨੂੰ ਤਕਲੀਫ ਹੁੰਦੀ ਆ, ਉਹ ਆਵਾਜ਼ ਵੀ ਕਰਦਾ ਕੜ
ਹੂੰ।
ਹੂੰ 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 ਹੂੰ
ਕੜ। ਤਾਂ ਉਹਦੇ ਵਾਸਤੇ ਫਿਰ ਜਿਹੜਾ ਅਸੀਂ ਇੱਕ ਕੰਮ ਕਰਿਆ ਗਿੱਲ ਸਾਹਿਬ, ਕਿ ਜਿਹੜਾ ਕਾਲਾ ਗੂੰਦ ਹੈ ਇੱਕ
ਹਾਂਜੀ।
ਪੇੜਾਂ ਨੂੰ ਲੱਗਦਾ।
ਜੀ।
ਹੁਣ ਕੋਈ ਕਹਿੰਦਾ ਜੀ ਆਹ ਪੇੜ ਨੂੰ ਲੱਗਦਾ, ਕੋਈ ਕਹਿੰਦਾ ਆਹ ਪੇੜ ਨੂੰ ਲੱਗਦਾ। ਸਾਨੂੰ ਬਹੁਤ ਸਮਾਂ ਲੱਗਾ ਇਹਦੇ 'ਤੇ ਪ੍ਰੋਪਰ ਖੋਜ ਕਰਦੇ ਕਰਦੇ, ਇਹਨੂੰ ਫਿਰ ਗੌਰਮੈਂਟ ਤੋਂ ਸਰਟੀਫਾਈਡ ਕਰਾਉਂਦੇ ਕਰਾਉਂਦੇ, ਲੈਬ ਟੈਸਟ ਲੈਂਦੇ ਹੋਏ ਵੀ ਵਾਕਈ ਸੱਚਮੁੱਚ ਆਹੀ ਕਾਲਾ ਗੂੰਦ ਹੈ।
ਹਾਂਜੀ।
ਉਹ ਹੈਗਾ ਜਿਹੜੇ ਆਪਣੇ ਹਿਮਾਚਲ ਦੇ ਪੇੜ ਆ ਲੰਬੇ ਚੀਲ ਦੇ ਪੇੜ ਖੜ੍ਹੇ ਆ, ਉਹਨਾਂ ਦਾ ਗਮ ਦੇਖੋ, ਉਹ ਪੇੜ ਜੇ ਟੁੱਟਦਾ ਤਾਂ ਕਿਵੇਂ ਚੈੜ ਚੈੜ ਕਰਦਾ, ਕਿੰਨੀ ਜਾਨ ਆ ਉਹਦੇ ਵਿੱਚ।
ਜੀ ਜੀ ਜੀ। ਹਾਂਜੀ।
ਉਹ ਵਾਲਾ ਗਮ ਲਿਆ ਗਿਆ, ਉਹ ਫਿਰ ਦਿੱਤਾ ਲੋਕਾਂ ਨੂੰ। ਅਸੀਂ ਉਹਨੂੰ ਤਿਆਰ ਕੀਤਾ, ਉਹਦਾ ਕੈਪਸੂਲ ਬਣਾਇਆ, ਕੈਪਸੂਲ ਬਣਾਇਆ ਤਾਂ ਲੋਕਾਂ ਨੂੰ ਦੇਣਾ ਸ਼ੁਰੂ ਕਰਤਾ। ਸਾਨੂੰ ਲਾਹਾ ਜਿਹਾ ਲੱਗ ਗਿਆ ਵੀ ਛੇਤੀ ਛੇਤੀ ਲੋਕ ਠੀਕ ਹੋ ਜਾਣ।
ਹੂੰ
ਉਹ ਜਦੋਂ ਡਾਇਰੈਕਟ ਦੇ ਤਾਂ ਕਿਸੇ ਨੂੰ ਲੂਜ਼ ਮੋਸ਼ਨ ਹੋ ਗਏ, ਕਿਸੇ ਦਾ ਸਿਰ ਦੁਖਣ ਲੱਗ ਗਿਆ, ਕਿਸੇ ਦਾ ਦਿਲ ਘਬਰਾਉਣ ਲੱਗ ਗਿਆ, ਮਤਲਬ ਹੁਣ ਉਹਨੂੰ ਹਜ਼ਮ ਕਰਨਾ ਖੇਡ ਨਹੀਂ ਸੀ।
ਹੂੰ।
ਹੂੰ।
ਅਤੇ ਫਿਰ ਸਾਡੇ ਵੈਦ ਬੈਠੇ ਸਾਰੇ, ਗੱਲ ਹੋਈ ਵੀ ਇੱਦਾਂ। ਉਹਦੇ ਵਿੱਚ ਨਾ ਜੀ ਫਿਰ ਇੱਕ ਦੋ ਜੜੀ ਬੂਟੀਆਂ ਪਾਈਆਂ, ਉਹਨੂੰ ਪ੍ਰੋਪਰ ਰੈਡੀ ਕੀਤਾ।
ਹਾਂਜੀ। ਜੀ।
ਮੈਂ ਨੁਸਖੇ ਤਾਂ ਬੋਲਦਾ ਰਹਿੰਦਾ ਵੀ ਜਿੰਨੇ ਸਾਡੇ ਵੈਦ ਭਰਾ ਨੇ ਉਹ ਬਣਾਉਣ ਤੇ ਲੋਕਾਂ ਨੂੰ ਦੇਣ, ਕੋਈ ਦਿੱਕਤ ਨਹੀਂ ਹੈ, ਕਿਉਂਕਿ ਠੀਕ ਹੋਣੇ ਚਾਹੀਦੇ ਆ।
ਹੂੰ।
ਅੱਛਾ, ਘਰੇ ਇਹ ਚੀਜ਼ਾਂ ਬਣਾਉਣੀਆਂ ਔਖੀਆਂ ਨੇ, ਪਰ ਜਿਹੜੇ ਸਮਝਦਾਰ ਨੇ, ਬਹੁਤ ਸਿਆਣੇ ਲੋਕ ਨੇ, ਉਹ ਬਣਾ ਵੀ ਲੈਂਦੇ ਨੇ। ਹੁਣ ਜਿਹੜੀਆਂ ਬੁੜੀਆਂ ਨੇ ਪੰਜੀਰੀ ਬਣਾਉਣੀ ਸਾਰੇ ਪਿੰਡ ਨੂੰ ਸਿਖਾਈ ਆ, ਉਹਦੇ ਲਈ ਦਵਾਈ ਬਣਾਉਣੀ ਕੀ ਔਖੀ ਆ, ਜਦ ਮੈਂ ਦੱਸ ਹੀ
ਜੀ। ਦਵਾਈ ਬਣਾਉਣੀ ਕੀ
ਬਿਲਕੁਲ ਬਿਲਕੁਲ।
ਦਿੱਤੀ।
ਔਖੀ।
ਤਾਂ ਉਹ ਕੀ ਹੈ ਜੀ, ਉਹਦੇ ਵਿੱਚ ਇੱਕ ਜਟਾਮਾਂਸੀ ਪੈਂਦੀ ਹੈ, ਜੜੀ ਬੂਟੀ ਜਟਾਂ ਵਰਗੀ ਹੁੰਦੀ ਹੈ, ਜਿਵੇਂ ਸੰਤਾਂ ਦੀਆਂ ਜਟਾਂ ਨਹੀਂ ਹੁੰਦੀਆਂ, ਉਵੇਂ ਦੀ ਉਹ ਬੂਟੀ ਹੈ, ਜਦੋਂ ਲੈਣ ਜਾਓ ਉਹੋ ਜਿਹੀ ਹੁੰਦੀ ਆ ਉਹ।
ਹਾਂਜੀ।
ਜਟਾਮਾਂਸੀ ਪਾਈ, ਉਹ ਜਟਾਮਾਂਸੀ ਦਾ ਰੋਲ ਹੈ ਕਿ ਤੁਹਾਡੇ ਬਲੱਡ ਸਰਕੂਲੇਸ਼ਨ ਨੂੰ ਠੀਕ ਕਰਦੀ ਆ, ਬ੍ਰੇਨ ਦੀਆਂ ਨਸਾਂ ਨੂੰ ਮਜ਼ਬੂਤ ਕਰ ਦਿੰਦੀ ਆ।
ਹੂੰ ਜੀ।
ਉਹ ਪਾਈ ਤੇ ਨਾਲ ਉਹਦੇ ਵਿੱਚ ਪਾਈ ਪ੍ਰਵਾਲ ਪੰਚਾਮ੍ਰਿਤ ਤੇ ਇੱਕ ਕਾਮਦੂਧ ਦਾ ਰਸ ਪੈਂਦਾ ਉਹਦੇ ਵਿੱਚ। ਇਹ ਦੋ ਚੀਜ਼ਾਂ ਨਾਲ ਉਹਦੀ ਗਰਮੀ ਸ਼ਾਂਤ ਹੋਈ ਕਾਲੇ ਗੋਂਦ ਦੀ, ਰਿਜ਼ਲਟ 3 ਗੁਣਾ ਹੋ ਗਿਆ।
ਹੂੰ
ਅਸੀਂ ਜਦੋਂ ਲੋਕਾਂ ਨੂੰ ਦਿੱਤਾ ਉਹ ਇੱਕ ਕੈਪਸੂਲ ਡੇਲੀ ਪੰਚਮ ਹਲਦੀ ਦੇ ਦੁੱਧ ਨਾਲ, ਫਿਰ ਹੁਣ ਲੋਕ ਕਹਿਣ ਜੀ ਪੰਚਮ ਹਲਦੀ ਗੋਇਲ ਸਾਹਿਬ, ਮੈਂ ਕਿਹਾ ਇਹ ਵੀ ਲਿਖ ਲਓ, ਬਣਾ ਲਓ ਘਰੇ।
ਹੂੰ
ਉਹਦੇ 'ਚ ਕਾਲੀ ਹਲਦੀ, ਅੰਬਾ ਹਲਦੀ, ਦਾਰੂ ਹਲਦੀ ਤੇ ਇੱਕ ਉਹਦੇ 'ਚ ਪੈਂਦੀ ਆ ਆਪਣੀ ਜੰਗਲੀ ਹਲਦੀ ਤੇ ਇੱਕ ਨਾਰਮਲ ਜਿਹੜੀ ਪੀਲੀ ਹਲਦੀ।
ਜੀ।
ਪੰਜਾਂ ਦਾ ਮੈਂ ਨਾਂ ਬੋਲਤਾ, ਬਾਰ-ਬਾਰ ਫੋਨ ਨਾ ਕਰਿਆ ਕਰੋ, ਐਂ ਬੈਕ ਕਰਕੇ ਸੁਣ ਲਿਓ, ਲਿਖ ਲਿਓ, ਬਣਾ ਲਿਓ, ਹੈ ਨਾ, ਜਾਂ ਫਿਰ ਗਿੱਲ ਸਾਹਿਬ ਨੂੰ ਫੋਨ ਕਰ ਲਿਓ।
ਮੈਨੂੰ ਪਤਾ ਅੱਜ ਲੱਗਾ ਵੀ ਹਲਦੀਆਂ ਇੰਨੇ ਤਰੀਕੇ ਦੀਆਂ ਹੁੰਦੀਆਂ।
ਹਾਂ, ਇਹ ਪੰਜੋ ਹਲਦੀਆਂ ਜਦੋਂ ਪੈਂਦੀਆਂ ਨੇ ਨਾ ਜੀ, ਇਹ ਬਾਈਬਾਦੀ ਨੂੰ ਖਤਮ, ਯੂਰਿਕ ਐਸਿਡ, ਯੂਰੀਆ ਸਭ ਕੰਟਰੋਲ।
ਮੈਨੂੰ ਵੀ।
ਇਹਦੀ ਇੱਕ ਐ ਦੋ ਚੁਟਕੀ, 2-3 ਚੁਟਕੀਆਂ ਦੁੱਧ 'ਚ ਪਾ ਕੇ ਇਹਨੂੰ ਘੋਲ ਕੇ ਚੰਗੀ ਤਰ੍ਹਾਂ, ਉਹ ਦੁੱਧ ਦੇ ਨਾਲ ਇਹ ਕੈਪਸੂਲ ਰਾਤ ਨੂੰ ਜਦੋਂ ਬਜ਼ੁਰਗ ਖਾਂਦੇ ਆ, ਤੇ ਇੱਕ ਤੇਲ ਬਣਿਆ ਕਾਲੇ ਗੋਂਦ ਤੋਂ ਹੀ ਤੇਲ ਬਣਾਇਆ, ਕਾਲੇ ਗੋਂਦ ਤੋਂ ਹੀ ਕਰੀਮ ਬਣਾਈ।
ਹਾਂਜੀ ਹਾਂਜੀ।
ਅਸੀਂ ਫਿਰ ਸਾਰੇ ਗਾਮਾ ਇਹਦੇ 'ਚ ਹੀ ਪਾਇਆ ਵੀ ਕਾਲੇ ਗੋਂਦ 'ਚ ਹੀ ਕਰਨਾ ਕੰਮ, ਪੂਰੇ ਸੁਰ ਇਹਨੂੰ ਲਾ ਕੇ ਦਿੱਤੇ।
ਕਾਲੇ ਗੁਣ।
ਤਾਂ ਉਹ ਨਾ ਜੀ ਜਦੋਂ ਬਣਿਆ ਤਾਂ ਫਿਰ ਤੇਲ ਦੇਣੇ ਰਾਤ ਨੂੰ, ਕਰੀਮ ਜਿਹੜਾ ਲਾ ਕੇ ਰਾਤ ਨੂੰ ਸੌਂਦੇ ਆ ਪੂਰਾ, ਤੇ ਬਜ਼ੁਰਗ ਸਵੇਰੇ ਜਦੋਂ ਉੱਠਦਾ, ਜਾਂ ਬਜ਼ੁਰਗ ਕੀ ਕੋਈ ਵੀ ਜਿਹਦੇ
ਹਾਂਜੀ
ਕੋਈ ਵੀ।
ਗੋਡੇ ਦੁਖਦੇ ਆ, ਉਹ ਜਦੋਂ ਸਵੇਰੇ ਉੱਠਦਾ ਸੀ ਐਂ ਉੱਠਦਾ ਸੀ
ਹੂੰ ਹੂੰ
ਹਾਂਜੀ।
ਫੜ ਫੜ ਕੇ।
ਹੂੰ ਹੂੰ ਵੀ ਡਾਇਰੈਕਟ।
ਅੱਜ ਉਹ ਦੇਖਦਾ ਫੜਨ ਦੀ ਲੋੜ ਹੀ ਨਹੀਂ ਪਈ, ਓਕੇ ਆ। ਉਹ ਜਦੇ ਕਹਿੰਦਾ thank you Goyal ਸਾਹਿਬ, ਕਮਾਲ ਕਰਕੇ। ਮਤਲਬ ਇਹ ਜਦੋਂ ਚੀਜ਼ ਹੁੰਦੀ ਹੈ ਨਾ ਜੀ, ਉਹ ਫਿਰ ਸਾਡੇ ਕੋਲ ਸਿੱਧੀ ਆ ਜਾਂਦੀ ਹੈ thank you, ਫਟਾਕ ਸਾਡੀ ਵੀ ਅੱਖ ਖੁੱਲ੍ਹਦੀ ਆ ਉਸ ਟਾਈਮ ਵੀ ਅੱਜ ਕਿੰਨੇ ਬੰਦਿਆਂ ਨੇ thank you ਬੋਲਿਆ ਹੋਊਗਾ।
ਬਿਲਕੁਲ
ਤਾਂ ਉਹੀ ਐਨਰਜੀ ਰਹਿੰਦੀ ਆ ਦੀਦਾਰ, ਮੈਂ ਤੁਹਾਨੂੰ ਦੱਸਾਂ ਸੇਮ ਉਹੀ ਐਨਰਜੀ ਰਹਿੰਦੀ ਆ ਕਿ ਮੈਂ ਦਿਨ 'ਚ 18 ਘੰਟੇ ਕੰਮ ਕਰਦਾ ਔਰ ਇੰਨੀ ਕੁ 2.5 ਫੁੱਟ ਦੀ ਕੁਰਸੀ 'ਤੇ ਬਹਿ ਕੇ ਪੂਰਾ ਸਮਾਂ ਗੁਜ਼ਾਰਨਾ ਔਰ ਇੱਕ ਵਾਰੀ ਵੀ ਪਾਸਾ ਨਹੀਂ ਮਾਰਨਾ, ਉੱਠਣਾ ਨਹੀਂ,
ਜੀ। ਹਾਂਜੀ
ਬਿਲਕੁਲ।
ਹੈ ਨਾ। ਅਤੇ ਉਹ ਜਿਹੜੀਆਂ ਚੀਜ਼ਾਂ ਨੇ ਲੋਕਾਂ ਦੀਆਂ ਦੁਆਵਾਂ ਨੇ। ਔਰ ਅਸੀਂ ਦੇਖਿਆ ਕਿ ਜਿਹੜੇ ਲੋਕਾਂ ਨੂੰ ਐਂ ਕਿਹਾ ਗਿਆ ਨਾ ਵੀ ਅੱਜ ਇਹ ਆਪਰੇਸ਼ਨ ਹੋਊਗਾ, ਹੁਣੇ ਕਰਾ ਯਾਰ, ਦੇਰ ਨਾਲ ਆ, ਔਖਾ ਹੋ ਜੂ ਕੰਮ।
ਜੀ। ਹਾਂਜੀ। ਆ ਵੀ ਖਤਮ ਹੈ ਗੇਮ।
ਹਾਂ, ਉਹਨੇ ਜੇ ਸਾਡੇ ਇਹ ਟਰੀਟਮੈਂਟ ਨੂੰ 6 ਮਹੀਨੇ ਕਰ ਲਿਆ ਨਾ ਜੀ ਲਗਾਤਾਰ, ਓਕੇ,
ਹਾਂਜੀ, ਤੇ ਪਰ ਫਰਕ ਪੈਣਾ ਜਦੋਂ ਤੋਂ ਸ਼ੁਰੂ ਕਰਦਾ ਉਦੋਂ ਤੋਂ ਹੀ ਹੋ ਜਾਂਦਾ।
ਉਹ ਪਹਿਲੇ ਦੂਜੇ ਹਫ਼ਤੇ ਬਹੁਤ ਵਧੀਆ, ਤਾਂ ਹੀ ਉਹ ਫਿਰ ਚੱਲਦਾ 6 ਮਹੀਨੇ, ਐਂ ਕੋਈ ਨਹੀਂ ਚੱਲਦਾ।
ਅੱਛਾ ਜੀ। ਆਹੋ, ਉਹ ਚੱਕਰ ਹੈ ਨਾ, ਨੇ 6 ਮਹੀਨੇ ਉਹਨੇ ਸਬਰ ਹੀ ਨਹੀਂ ਕਰਨਾ ਵੀ ਮੈਂ।
ਹਾਂ, ਕਰਦਾ ਹੀ ਨਹੀਂ।
ਨਹੀਂ ਕਰਦੇ ਲੋਕ।
ਜਦੋਂ ਪਹਿਲੇ ਮਹੀਨੇ ਉਹਨੂੰ ਲੱਗਦਾ ਨਾ, ਪਹਿਲੇ ਦਿਨ ਹੀ ਪਤਾ ਲੱਗ ਜਾਂਦਾ ਵੀ ਅੱਜ ਮੈਨੂੰ ਕੁਛ ਮਿਲ ਗਿਆ।
ਹੂੰ
ਤੇ ਉਹ ਪਹਿਲਾਂ ਤਾਂ ਮੇਰੀ ਹੱਲਾਸ਼ੇਰੀ ਉਹਨੂੰ ਇੰਨੀ ਮਿਲ ਜਾਂਦੀ ਹੈ, 10 ਕੁ ਦਿਨ ਤਾਂ ਉਹ ਨਹੀਂ ਲਵੇ ਲੱਗਣ ਦਿੰਦਾ ਉਹ ਕਿਸੇ ਨੂੰ ਵੀ ਮੈਂ ਗੋਇਲ ਸਾਹਿਬ ਨੂੰ ਮਿਲਿਆ ਆ, ਹੁਣ ਨਹੀਂ ਗੱਲ ਬਣਦੀ ਕੋਈ। ਤੇ ਉਹ 10 ਕੁ ਦਿਨ 'ਚ ਦਵਾਈ ਕੰਮ ਕਰ ਜਾਂਦੀ ਹੈ, ਫਿਰ ਓਕੇ ਹੋ ਜਾਂਦਾ।
ਜੀ।
ਤੇ 6 ਕੁ ਮਹੀਨੇ 'ਚ ਉਹ ਸੈੱਟ ਹੋ ਕੇ ਆ ਜਾਂਦਾ। ਬਹੁਤ ਰੇਅਰ ਹੁੰਦੇ ਨੇ ਜਿਨ੍ਹਾਂ ਦੀ 6 ਮਹੀਨੇ ਬਾਅਦ ਕੋਈ ਥੋੜ੍ਹੀ ਬਹੁਤੀ ਕੋਈ ਦਵਾਈ ਚੱਲਦੀ ਰਹਿ ਜਾਵੇ, ਜਿਵੇਂ ਹਲਦੀ ਹੋ ਗਈ ਜਾਂ ਕੋਈ ਤੇਲ ਤੂਲ ਮਲਣ ਨੂੰ ਦੇਤਾ, ਅਦਰਵਾਈਜ਼ ਦਵਾਈਆਂ ਛੁੱਟ ਜਾਂਦੀਆਂ ਨੇ 6 ਮਹੀਨੇ 'ਚ। ਔਰ ਮੇਰਾ ਖਿਆਲ ਨਹੀਂ ਕਹਿੰਦਾ ਕਿ 2 ਜਾਂ 4 ਐਸੇ, 4-5 ਐਸੇ ਲੋਕ ਹੋਣਗੇ ਜਿਨ੍ਹਾਂ ਨੇ ਸਾਡੇ ਟਰੀਟਮੈਂਟ ਸ਼ੁਰੂ ਹੋਣ ਤੋਂ ਬਾਅਦ ਆਪਰੇਸ਼ਨ ਕਰਾਇਆ ਹੋਊਗਾ, ਨਹੀਂ ਤੇ ਸਾਰੇ ਹੀ ਤਕਰੀਬਨ ਓਕੇ ਨੇ ਜਿਨ੍ਹਾਂ ਨੂੰ ਦਵਾਈ ਸ਼ੁਰੂ ਕੀਤੀ ਗਈ ਹੈ।
ਹੂੰ ਜਿਨ੍ਹਾਂ ਨੂੰ ਦਵਾਈ ਖਾਧੀ ਹੈ।
ਬਹੁਤ ਕਮਾਲ ਦਾ ਰਿਜ਼ਲਟ ਹੈ।